ਵੀ ਇੱਕ ਹਜ਼ਾਰ ਮੁਹੱਲਾ ਕਲੀਨਿਕ ਪੰਜਾਬ ਦੇ ਅੰਦਰ ਖੋਲ੍ਹਦੇ ਜੀ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸ ਦੇ ਵੀ ਜਿਹੜੀ ਸਟੇਟ ਗਵਰਨਮੈਂਟ ਆ, ਬਜਟ ਦੇ ਡਾਟੇ ਆ, ਛਪੰਜਾ ਸੌ ਕਰੋੜ ਰੁਪਈਆ ਹੈਲਥ ਦੇ ਬਜਟ ਤੇ ਰੱਖਦੇ ਆ। ਪੂਰੇ ਇੰਡੀਆ 'ਚ ਜਿਹੜੀ ਨੈਸ਼ਨਲ ਦੀ ਐਵਰੇਜ ਆ ਉਹ ਛੇ ਪਰਸੈਂਟ ਆ ਤੇ ਜਿਹੜੀ ਪੰਜਾਬ ਗਵਰਨਮੈਂਟ ਆ ਉਹਦੀ ਚਾਰ ਪਰਸੈਂਟ ਆ, ਮਤਲਬ ਸ਼੍ਰੋਮਣੀ ਅਕਾਲੀ ਦਲ ਜਾਂ ਪਿਛਲੀਆਂ ਸਰਕਾਰਾਂ ਤੋਂ ਘੱਟ। ਤੇ ਜਿਹੜੀ ਗਰਾਊਂਡ ਤੇ ਇੰਪਲੀਮੈਂਟੇਸ਼ਨ ਆ, ਡਾਟੇ ਆ, ਉਹ ਦੋ ਪੁਆਇੰਟ ਨੱਬੇ ਪਰਸੈਂਟ ਹੈਗਾ ਬਜਟ ਦਾ, ਦੋ ਪੁਆਇੰਟ ਨੌਂ ਜ਼ੀਰੋ lowest in the country. ਉਹਦੇ 'ਚ ਵੀ ਇਹੀ ਕਾਰਨ ਆ ਕਿ ਜਿਹੜੀਆਂ ਸੈਂਟਰ ਦੀਆਂ ਗਰੀਬਾਂ ਵਾਲੀਆਂ ਸਕੀਮਾਂ ਆ, ਕਿਹੜੀ ਕਿਹੜੀ ਸਕੀਮ? ਆਯੁਸ਼ਮਾਨ ਸਕੀਮ ਪੰਜਾਬ 'ਚ ਫੇਲ ਹੋਈ ਆ। ਮਨਰੇਗਾ ਸਕੀਮ ਆ, ਦਸ ਪਰਸੈਂਟ ਸਟੇਟ ਦਾ ਸ਼ੇਅਰ ਤੇ ਨੱਬੇ ਪਰਸੈਂਟ ਸੈਂਟਰ ਦਾ ਸ਼ੇਅਰ ਤੇ ਪੱਚੀ ਦਿਨ ਦਾ ਰੁਜ਼ਗਾਰ ਪੰਜਾਬ 'ਚ ਇਹ ਸਰਕਾਰ ਦੇ ਸਕੀ। ਬਿਲਕੁਲ ਉਹਦੀ ਜਿਹੜੀ ਰੇਟਿੰਗ ਆ ਉਹਦੇ 'ਚ ਲਿਖਿਆ ਹੋਇਆ ਵੀ ਪੰਜਾਬ ਦਾ ਜਿਹੜਾ that to GDP ratio ਆ ਸੰਤਾਲੀ ਪਰਸੈਂਟ ਕ੍ਰਾਸ ਕਰ ਗਿਆ। ਇਸ ਕਰਕੇ ਕੋਈ ਵੀ ਸਕੀਮ ਜਿਹੜੀ ਆ ਨਾ ਜੀ ਸੈਂਟਰਲ ਗਵਰਨਮੈਂਟ ਦੀ ਪੰਜਾਬ ਦੇ ਅੰਦਰ ਲਾਗੂ ਨਹੀਂ ਹੋ ਰਹੀ। ਫਿਰ ਅੱਜ ਤੁਸੀਂ ਦੇਖੋ ਵੀ ਇਹਨਾਂ ਨੇ ਬੜਾ ਪਰਦਾ ਜਿਹਾ ਪਾ ਕੇ ਦੱਸਿਆ ਵੀ ਜਿਹੜਾ ਇੱਕ ਲੱਖ ਰੁਪਏ ਤੱਕ ਤਾਂ ਜਿਹੜੀ ਇੰਸ਼ੋਰੈਂਸ ਕੰਪਨੀ ਆ ਉਹਨੇ ਦੇਣਾ ਇਲਾਜ ਵਾਸਤੇ ਇੱਕ ਲੱਖ ਰੁਪਏ ਤੱਕ, ਜਿਹੜਾ ਉਸ ਤੋਂ ਉੱਪਰ ਹੋਊਗਾ ਉਹ ਸਟੇਟ ਹੈਲਥ ਦਾ ਜਿਹੜਾ ਮਿਸ਼ਨ ਆ ਉਹਨੇ ਦੇਣਾ ਹੈਗਾ। ਇਹਦਾ ਮਤਲਬ ਕੀ ਹੋਇਆ ਵੀ ਲੱਖ ਰੁਪਏ ਤੱਕ ਦੇ ਹੀ ਮਿਲਣੇ ਆ, ਉਸ ਤੋਂ ਉੱਪਰ ਵਾਲੇ ਤਾਂ ਇਹਨਾਂ ਨੇ ਗੇੜੇ ਗੁੜੇ ਖਿਲਾ ਕੇ ਇਸੇ ਤਰ੍ਹਾਂ ਸਾਰ ਲੈਣੇ ਆ ਤੇ ਪਬਲਿਸਿਟੀ ਦਸ ਲੱਖ ਰੁਪਏ ਤੱਕ ਦੀ ਜਿਹੜੀ ਇਹਨਾਂ ਨੇ ਕਰਨੀ ਹੈਗੀ। ਔਰ ਜਿਹੜੀਆਂ ਅਨਾਉਂਸਮੈਂਟਾਂ ਐਡੀਆਂ ਐਡੀਆਂ ਕਰਦੇ ਆ ਨਾ ਜੀ, ਇਹਨਾਂ ਨੇ ਬੜਾ ਢੋਲ ਢਮੱਕੇ ਨਾਲ ਇਹੀ ਕੇਜਰੀਵਾਲ ਜੀ ਨੂੰ ਦਿੱਲੀ ਤੋਂ ਹੈਲੀਕਾਪਟਰ 'ਚ ਲੈ ਕੇ ਆਏ, ਕਰੋੜਾਂ ਰੁਪਏ ਖਰਚ ਕਰੇ ਔਰ ਪੰਜਾਬ 'ਚ ਅਨਾਉਂਸਮੈਂਟ ਕਰੀ ਵੀ ਅਠਾਰਾਂ ਮੈਡੀਕਲ ਕਾਲਜ ਪੰਜਾਬ 'ਚ ਬਣਾਵਾਂਗੇ। ਅਠਾਰਾਂ ਇਹਨਾਂ ਨੇ ਅਨਾਉਂਸਮੈਂਟ ਕਰੀ ਤੀ। ਆ ਹੁਣ ਮੈਂ ਤੁਹਾਨੂੰ ਦੱਸਦੇ ਆ, ਇਕੱਤੀ ਜਨਵਰੀ ਦੋ ਹਜ਼ਾਰ ਇਕੱਤੀ ਜਨਵਰੀ ਨੂੰ ਆ ਇਕੱਤੀ ਜਨਵਰੀ ਨੂੰ ਦੋ ਹਜ਼ਾਰ ਛੱਬੀ ਸਤਾਈ ਵਾਸਤੇ ਜਿਹੜੇ ਮੈਡੀਕਲ ਕਾਲਜ ਬਣਨੇ ਆ ਉਹ ਅਪਲਾਈ ਹੋਣਾ ਹੈਗਾ ਇਸ ਇਕੱਤੀ ਜਨਵਰੀ ਨੂੰ। ਜੇ ਇਕੱਤੀ ਜਨਵਰੀ ਨੂੰ ਅਪਲਾਈ ਨਾ ਹੋਇਆ ਨਾ ਜੀ, ਉਹਦਾ ਮਤਲਬ ਕੋਈ ਵੀ ਮੈਡੀਕਲ ਕਾਲਜ ਨਹੀਂ ਆਣਾ। ਪੰਜ ਸਾਲਾਂ 'ਚ ਜਿਹੜੇ ਇਹਨਾਂ ਨੇ ਅਠਾਰਾਂ ਮੈਡੀਕਲ ਕਾਲਜਾਂ ਦੀ ਗੱਲ ਕਰੀ ਤੀ, ਸਿੰਗਲ ਮੈਡੀਕਲ ਕਾਲਜ ਪੰਜ ਸਾਲ 'ਚ ਨਹੀਂ ਬਣਾ ਸਕੇ। ਮੈਡੀਕਲ ਕਾਲਜ ਤਾਂ ਵੱਡੀ ਗੱਲ ਆ, ਕੋਈ ਡਿਸਪੈਂਸਰੀ ਵੀ ਪੰਜਾਬ 'ਚ ਨਹੀਂ ਬਣੀ। ਦੋ ਮੈਡੀਕਲ ਕਾਲਜ ਤੇ ਇੱਕ ਕਪੂਰਥਲੇ, ਇੱਕ ਹੁਸ਼ਿਆਰਪੁਰ, ਜਿਨ੍ਹਾਂ ਦੀਆਂ ਬਿਲਡਿੰਗਾਂ ਬਣੀ ਹੋਈਆਂ ਸੀ। ਸਾਡਾ ਇੱਕ ਐਮਐਲਏ ਦਾ ਸ਼੍ਰੋਮਣੀ ਅਕਾਲੀ ਦਲ ਦਾ ਆ ਹੁਸ਼ਿਆਰਪੁਰ ਵਾਲਾ ਮੈਡੀਕਲ ਕਾਲਜ ਤਾਂ ਉਹਦੀ ਬੱਲੀ ਲੈ ਗਿਆ, ਉਹ ਵਿਚਾਰਾ ਭੱਜ ਕੇ ਉਹਦੇ 'ਚ ਆਪ 'ਚ ਸ਼ਾਮਲ ਹੋਇਆ। ਹੁਣ ਪੰਜ ਚਾਰ ਦਿਨ ਪਹਿਲਾਂ ਜਦੋਂ ਸੀਐਮ ਸਾਹਿਬ ਨੇ ਸਟੇਟਮੈਂਟ ਦੇਈ, ਲੋਕਾਂ ਨੇ ਉਹਦੇ ਗਲ ਪਏ, ਉਹਨੂੰ ਦੁਬਾਰਾ ਜਿਹੜੀ ਆਪਣਾ ਸਾਰਾ ਕੁਝ ਛੱਡਣਾ ਪਿਆ। ਹੁਸ਼ਿਆਰਪੁਰ ਪਿੱਛੇ ਗਿਆ ਤਾਂ ਪੁੱਛਿਆ ਉਹਨੂੰ ਵੀ ਇੱਕ ਇੱਟ ਲੱਗੀ ਤੇਰੇ ਜਾਣ ਤੋਂ ਬਾਅਦ ਵੀ? ਕੱਖ ਵੀ ਨਹੀਂ ਹੋਇਆ। ਕਹਿੰਦੇ ਇੱਕ ਹਜ਼ਾਰ ਮਹੱਲਾ ਕਲੀਨਿਕ ਖੋਲੇ ਆ, ਬੜਾ ਪ੍ਰਚਾਰ ਕਰਿਆ ਇਹਨਾਂ ਨੇ। ਸੈਂਟਰਲ ਗਵਰਨਮੈਂਟ ਤੋਂ ਨਾ ਜੀ ਰੂਰਲ ਹੈਲਥ ਮਿਸ਼ਨ ਦੇ ਪੈਸੇ ਆਉਂਦੇ ਆ, ਸੈਂਟਰਲ ਗਵਰਨਮੈਂਟ ਤੋਂ ਗ੍ਰਾਂਟ ਆਂਦੀ ਹੈਗੀ ਆ। ਇਹਨਾਂ ਨੇ ਕਿਆ ਕਰਿਆ, ਸਾਡੇ ਬਣਾਏ ਹੋਏ ਸੁਵਿਧਾ ਕੇਂਦਰਾਂ ਤੇ ਪੋਚਾ ਮਾਰ ਕੇ ਪੇਂਟ ਕਰਨਾ, ਕੁਰਸੀਆਂ ਦਾ ਜਿਹੜਾ ਖਰਚਾ ਪੰਜ ਲੱਖ ਦਾ ਉਹ ਵੀਹ ਪੱਚੀ ਲੱਖ ਦਿਖਾ ਕੇ ਰੂਰਲ ਹੈਲਥ ਮਿਸ਼ਨ ਤੋਂ ਪੇਂਟ ਪੂੰਟ ਕਰਕੇ ਮਹੱਲਾ ਕਲੀਨਿਕ ਲਿਖ ਦਿਆ। ਉਹਨਾਂ ਨੇ ਗ੍ਰਾਂਟ ਰੋਕ ਲਈ ਸੈਂਟਰਲ ਗਵਰਨਮੈਂਟ ਨੇ। ਫਿਰ ਇਹਨਾਂ ਨੇ ਕਿਆ ਕਰਿਆ, ਉੱਥੇ ਤਾਂ ਸੈਂਟਰਲ ਗਵਰਨਮੈਂਟ ਦਾ ਜਿਹੜਾ ਆਯੁਸ਼ਮਾਨ ਕਿਹੜੀ ਡਿਸਪੈਂਸਰੀਆਂ ਲਿਖਤਾ ਤੇ ਸੌ ਮੀਟਰ ਤੇ ਭਗਵੰਤ ਮਾਨ ਦੀ ਫੋਟੋ ਲਾ ਦੀ, ਇੱਕ ਬੋਰਡ ਲਾਇਆ ਹੋਇਆ, ਉੱਥੇ ਲਿਖਿਆ ਹੋਇਆ ਮਹੱਲਾ ਕਲੀਨਿਕ ਤੇ ਉੱਪਰ ਪੋਚਾ ਮਾਰ ਕੇ ਸੈਂਟਰਲ ਗਵਰਨਮੈਂਟ ਦਾ ਨਾਂ ਲਿਖਿਆ ਹੋਇਆ। ਮਤਲਬ ਐਡੇ ਐਡ ਦੇ ਭੁੱਖੇ ਆ। ਅੱਜ ਅਨਾਉਂਸ ਕਰਕੇ ਗਿਆ ਨਾ ਕੇਜਰੀਵਾਲ ਵੀ ਇੱਕ ਹਜ਼ਾਰ ਹਮਨੇ ਮਹੱਲਾ ਕਲੀਨਿਕ ਬਣਾ ਦੀਏ। ਅਗਰ ਹਜ਼ਾਰ ਮਹੱਲਾ ਕਲੀਨਿਕ ਨਵੇਂ ਬਣਾਏ ਤਾਂ ਹਜ਼ਾਰ ਡਾਕਟਰ ਵੀ ਚਾਹੀਦੇ ਆ ਨਾ ਜੀ। ਦਸ ਦਿਨ ਕਿੰਨੇ ਡਾਕਟਰ ਭਰਤੀ ਕਰੇ? ਅੱਜ ਤੋਂ ਇੱਕ ਸਾਲ ਪਹਿਲਾਂ ਤਿੰਨ ਸੌ ਵੀਹ ਡਾਕਟਰ ਇਹ ਸਰਕਾਰ ਨੇ ਭਰਤੀ ਕਰੇ, ਤਿੰਨ ਸੌ ਵੀਹ ਡਾਕਟਰ ਸਾਲ ਪਹਿਲਾਂ, ਉਹਨਾਂ ਨੂੰ ਸੈਲਰੀਆਂ ਦੇ ਕੇ ਅੱਜ ਤੱਕ ਵੀ ਇੱਕ ਸਾਲ ਦੇ ਅੰਦਰ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਨਹੀਂ ਦੇ ਸਕੇ। ਤੇ ਇਹ ਮਹੱਲਾ ਕਲੀਨਿਕ ਕਿੱਥੇ ਤੋਂ ਚੱਲ ਰਹੇ ਆ ਜੀ? ਸਾਡੀ ਬਣਾਈ ਹੋਈਆਂ ਡਿਸਪੈਂਸਰੀਆਂ, ਸਾਡਾ ਕ੍ਰੀਏਟ ਕਰਿਆ ਹੋਇਆ ਇਨਫਰਾਸਟ੍ਰਕਚਰ, ਉਹਨਾਂ ਨੂੰ ਹੀ ਯੂਜ਼ ਕਰ ਰਹੇ ਆ। ਔਰ ਹਾਲਤ ਤਾਂ ਇਹੋ ਜਿਹੀ ਹੋ ਗਈ, ਹੁਣ ਕਹਿੰਦੇ ਆ ਵੀ ਜੇ ਕੋਈ ਡਾਕਟਰ ਵਿਜ਼ਿਟ ਕਰੂਗਾ ਨਾ ਉਹਨੂੰ ਸੌ ਰੁਪਿਆ ਦੇਵਾਂਗੇ, ਜੇ ਰਾਤ ਨੂੰ ਵਿਜ਼ਿਟ ਕਰੂਗਾ ਤਾਂ ਇੱਕ ਹਜ਼ਾਰ ਰੁਪਿਆ ਦੇਵਾਂਗੇ। ਆ ਕੇਜਰੀਵਾਲ ਦਾ ਜਿਹੜਾ ਮਾਡਲ ਹੈਗਾ ਆ ਮੈਂ ਤੁਹਾਨੂੰ। ਔਰ ਵੱਡੀ ਗੱਲ ਆ, ਜਿਹੜਾ ਸਤਵੰਜਾ ਸੌ ਕਰੋੜ ਰੁਪਇਆ ਬਜਟ ਦਾ ਰੱਖਦੇ ਆ ਨਾ ਜੀ ਸਾਲ ਦਾ, ਉਹਦੇ ਚੋਂ ਵੀ ਸੱਤਰ ਪਰਸੈਂਟ ਐਗਜ਼ੀਕਿਊਟ ਹੁੰਦਾ ਆ। ਸੈਲਰੀਆਂ ਵੀ ਜਿਹੜਾ ਸਟਾਫ ਆ ਉਹਨੂੰ ਪੂਰੀਆਂ ਨਹੀਂ ਹੁੰਦੀ। ਇੱਕ ਵੀ ਇਨਫਰਾਸਟ੍ਰਕਚਰ ਪੂਰੇ ਪੰਜਾਬ 'ਚ ਜੇ ਇੱਕ ਛੋਟਾ ਜਿਹਾ ਵੀ ਹਸਪਤਾਲ ਕੇਜਰੀਵਾਲ ਨੇ ਬਣਾਇਆ ਹੋਵੇ ਨਾ ਇਹ ਪੰਜ ਸਾਲਾਂ 'ਚ, ਇਹ ਲੋਕਾਂ ਨੂੰ ਦੱਸ ਦੇਣ, ਇੱਕ ਡਿਸਪੈਂਸਰੀ ਵੀ ਨਹੀਂ ਬਣਾ ਸਕੇ। ਮਹੱਲਾ ਕਲੀਨਿਕ ਤਾਂ ਇਹਨਾਂ ਨੇ ਕਿਆ ਬਣਾਉਣਾ ਸੀਗੇ। ਸੋ ਮਤਲਬ ਆਹ ਵੀ ਜਿਹੜੀ ਸਕੀਮ ਲਾਂਚ ਕਰ ਰਹੇ ਆ ਨਾ ਜੀ, ਜਿਹੜਾ ਦੋ ਚਾਰ ਸੌ ਪੰਜ ਸੌ ਕਰੋੜ ਰੁਪਈਆ ਇਹਦੇ ਤੇ ਖਰਚ ਕਰਨਾ ਇਹਨਾਂ ਨੇ, ਉਹਦੇ ਵਾਸਤੇ ਤੁਸੀਂ ਆ ਇੱਕ ਮਹੀਨਾ ਹੋ ਗਏ ਤਲ ਲੋ ਮੱਛੀ ਹੋਏ ਪਏ ਆ। ਪਹਿਲਾਂ ਤਾਂ ਬਾਈ ਪਰਸੈਂਟ ਮੋਹਾਲੀ 'ਚ ਜ਼ਮੀਨਾਂ ਦੇ ਰੇਟ ਘੱਟ ਕਰਕੇ ਜ਼ਮੀਨਾਂ ਵੇਚਣ ਦੀ ਗੱਲ ਕਰੀ। ਆ ਕੱਲ ਇਹਨਾਂ ਨੇ ਕੈਬਨਿਟ ਮੀਟਿੰਗ 'ਚ ਪਾਸ ਕਰਿਆ ਵੀ ਜਿਹੜੀ ਮਿਊਨਿਸਪੈਲਿਟੀ ਦੀਆਂ ਜ਼ਮੀਨਾਂ ਉਹ ਵੇਚਣ ਵਾਸਤੇ ਡੀਸੀ ਨੂੰ ਅਧਿਕਾਰ ਦੇ ਦੇ। ਹੁਣ ਪਿੰਡਾਂ ਦੇ ਰਸਤੇ ਨਾਲੇ ਇਹਨਾਂ ਚੀਜ਼ਾਂ ਨੂੰ ਵੇਚ ਕੇ ਪੈਸੇ ਇਕੱਠੇ ਕਰ ਰਹੇ ਆ। ਲੈ ਮੈਂ ਤੁਹਾਨੂੰ ਦੱਸਦੇ ਆ, ਸਭ ਤੋਂ ਪਹਿਲਾਂ ਮੋਹਾਲੀ ਦੇ ਜਿਹੜੇ ਰਸਤੇ ਰੁਸਤੇ ਜੇ ਵੇਚ ਕੇ ਉਹ ਪੈਸੇ ਜਿਹੜੇ ਉਹ ਇਕੱਠੇ ਕਰਨਗੇ। ਔਰ ਕੇਜਰੀਵਾਲ ਸਾਹਿਬ ਵਾਸਤੇ ਤਾਂ ਤੁਹਾਨੂੰ ਪਤਾ ਹੀ ਆ ਕਿੱਡਾ ਬੜਾ ਹੈਲੀਕਾਪਟਰ ਦਾ ਉਹ ਇੱਥੇ ਬਣਾਇਆਗਾ। ਔਰ ਇਹ ਬਾਦਲ ਸਾਹਿਬ ਦੀਆਂ ਗੱਲਾਂ ਕਰ ਰਹੇ ਆ। ਅੱਜ ਸਟੇਜ ਦੇ ਉੱਤੇ ਕਿਹਾ ਵੀ ਪ੍ਰਕਾਸ਼ ਸਿੰਘ ਬਾਦਲ ਨੇ ਕੱਖ ਨਹੀਂ ਕਰਿਆ। ਜਿੰਨੀਆਂ ਵੀ ਹਿੰਦੁਸਤਾਨ 'ਚ ਸਕੀਮਾਂ ਸ਼ੁਰੂ ਹੋਈਆਂ ਵੈਲਫੇਅਰ ਦੀਆਂ, ਜਿੰਨੀਆਂ ਵੀ ਚੈੱਕ ਕਰਕੇ ਦੇਖ ਲਿਓ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਪੰਜਾਬ 'ਚ ਦੇਈ। ਆ ਹੈਲਥ ਇੰਸ਼ੋਰੈਂਸ ਸਕੀਮ ਆ, ਪੂਰੇ ਹਿੰਦੁਸਤਾਨ 'ਚ ਕਿਸੇ ਸਟੇਟ 'ਚ ਉਸ ਟਾਈਮ ਲਾਗੂ ਨਹੀਂ ਹੋਈ ਤੀ ਜਦੋਂ ਦੋ ਹਜ਼ਾਰ ਅੱਠ ਨੌ 'ਚ ਬਾਦਲ ਸਾਹਿਬ ਨੇ ਭਗਤ ਪੂਰਨ ਸਿੰਘ ਜੀ ਦੇ ਨਾਂ ਤੇ ਕਿਸਾਨਾਂ ਦਾ ਹੈਲਥ ਇੰਸ਼ੋਰੈਂਸ ਸਕੀਮ ਸਟਾਰਟ ਕਰੀ। ਉਸ ਤੋਂ ਬਾਅਦ ਪੰਜਾਬ ਦੇ ਵਪਾਰੀਆਂ ਵਾਸਤੇ, ਮਜ਼ਦੂਰਾਂ ਵਾਸਤੇ, ਕਿਸਾਨਾਂ ਵਾਸਤੇ ਹੈਲਥ ਇੰਸ਼ੋਰੈਂਸ ਸਕੀਮ ਪੂਰੇ ਹਿੰਦੁਸਤਾਨ 'ਚ ਸਭ ਤੋਂ ਪਹਿਲਾਂ ਬਾਦਲ ਸਾਹਿਬ ਨੇ ਲਾਗੂ ਕਰੀ। ਚਾਹੇ ਉਹ ਪਹਿਲਾਂ ਪੰਜਾਹ ਹਜ਼ਾਰ ਦੀ ਉਹ ਸੀਗੀ, ਬਾਅਦ 'ਚ ਉਹ ਪੰਜ ਲੱਖ ਰੁਪਏ ਤੱਕ ਸਾਡੀ ਸਰਕਾਰ 'ਚ ਲੈ ਕੇ ਗਈ। ਔਰ ਹਰ ਬਲਾਕ 'ਚ ਜਿੰਨੇ ਹਸਪਤਾਲਾਂ ਸੀ, ਕਮਿਊਨਿਟੀ ਮੈਡੀਕਲ ਸੈਂਟਰ ਹੈਗੇ ਆ, ਟੋਟਲ ਦੇ ਟੋਟਲ ਬਾਦਲ ਸਾਹਿਬ ਨੇ ਅਪਗ੍ਰੇਡ ਕਰੇ ਤੇ ਰੂਮ ਇਨਫਰਾਸਟ੍ਰਕਚਰ ਕ੍ਰੀਏਟ ਕਰਿਆ। ਉਹਨਾਂ 'ਚ ਟੋਟਲ ਮਸ਼ੀਨਾਂ, ਚਾਹੇ ਉਹ ਐਮ ਆਰ ਆਈ ਦੀਆਂ, ਚਾਹੇ ਐਕਸਰੇਆਂ, ਚਾਹੇ ਆਪਰੇਸ਼ਨ ਥੀਏਟਰਾਂ 'ਚ, A to Z upgrade ਸਾਡੀ ਸਰਕਾਰ 'ਚ ਹੋਏ। ਤੇ ਤੁਸੀਂ ਮੋਹਾਲੀ 'ਚ ਬੈਠੇ ਆ, ਮੈਂ ਮੋਟਾ ਮੋਟਾ ਟਾਟਾ ਕੈਂਸਰ ਹਸਪਤਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਦੇਣ ਆ, ਏਮਸ ਬਠਿੰਡੇ 'ਚ ਬਾਦਲ ਸਾਹਿਬ ਦੀ ਦੇਣ ਆ, ਆ ਪੀਜੀਆਈ ਦਾ ਐਕਸਟੈਂਸ਼ਨ ਸੰਗਰੂਰ 'ਚ ਬਾਦਲ ਸਾਹਿਬ ਨੇ ਉਸ ਟਾਈਮ ਸ਼ੁਰੂ ਕਰਿਆ। ਤਾਂ ਕਿੰਨੇ ਤੁਸੀਂ ਜੇ ਗਿਣਤੀ ਕਰਾਂਗੇ, ਕਿੰਨੇ ਜਿੰਨੇ ਮੈਡੀਕਲ ਇੰਸਟੀਚਿਊਟ ਪੰਜਾਬ 'ਚ ਬਣੇ ਆ, ਮੈਕਸਿਮਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਦੇਣ ਆ। ਔਰ ਉੱਨੀ ਸੌ ਤੇਤੀ, ਇਹ ਕਹਿ ਰਿਹਾ ਪਿਛਲੀਆਂ ਸੱਤਰ ਸਾਲ 'ਚ ਸਰਕਾਰਾਂ ਨੇ ਕੁਝ ਨਹੀਂ ਕਰਿਆ, ਸੱਤਰ ਸਾਲ 'ਚ ਸਰਕਾਰਾਂ ਨੇ ਤਿੰਨ ਲੱਖ ਕਰੋੜ ਰੁਪਏ ਦਾ ਲੋਨ ਨਹੀਂ ਲਿਆ। ਬਸ ਉੱਨੀ ਸੌ ਤੇਤੀ ਫ੍ਰੀ ਡਿਸਪੈਂਸਰੀਆਂ, ਇਹਨਾਂ ਦੀ ਤਰ੍ਹਾਂ ਮੁਹੱਲਾ ਕਲੀਨਿਕਾਂ ਦੇ ਡਰਾਮੇ ਨਹੀਂ ਕਰੇ ਪੇਂਟ ਮਾਰ ਕੇ, ਡਿਸਪੈਂਸਰੀਆਂ ਬਣਾਈਆਂ ਜਿੱਥੇ ਡਾਕਟਰ ਵੀ ਤੇ ਮੈਡੀਕਲ ਚੈੱਕਅਪ ਵੀ ਹੁੰਦਾ ਤਾ ਤੇ ਉੱਥੇ ਟੈਸਟਿੰਗ ਵੀ ਹੁੰਦੀ ਤੀ। ਇਹ ਬਾਦਲ ਸਾਹਿਬ ਦੀ ਅੱਠ ਨਰਸਿੰਗ ਸਕੂਲ ਬਾਦਲ ਸਾਹਿਬ ਨੇ ਉਸ ਟਾਈਮ ਸ਼ੁਰੂ ਜਿਹੜੇ ਕਰੇ। ਤੇ ਤਕਰੀਬਨ ਮੇਰੇ ਯਾਦ ਆ ਕੱਲਾ ਹੈਲਥ ਤੇ ਹੀ ਤਕਰੀਬਨ ਕੋਈ ਤੇਈ ਚੌਵੀ ਹਜ਼ਾਰ ਕਰੋੜ ਰੁਪਇਆ ਬਾਦਲ ਸਾਹਿਬ ਨੇ ਪੰਜਾਬ 'ਚ ਖਰਚ ਜਿਹੜਾ ਉਹ ਕਰਿਆ।
ਸੋ ਆ ਮੈਂ ਤੁਹਾਨੂੰ ਮੋਟਾ ਮੋਟਾ ਜਿਹਾ ਲੇਖਾ ਜੋਖਾ ਦਿਆ ਵੀ ਅੱਜ ਵੀ ਜਿਹੜੀ ਸਕੀਮ, ਜਿੰਨੀਆਂ ਸਕੀਮਾਂ ਬਾਦਲ ਸਾਹਿਬ ਨੇ ਲਾਗੂ ਕਰੀਆਂ, ਆਟਾ ਦਾਲ, ਪੈਨਸ਼ਨ, ਸ਼ਗਨ, ਮੋਟਰਾਂ ਦੇ ਬਿੱਲ, A to Z ਸਕੀਮਾਂ ਜਦੋਂ ਮੈਨੀਫੈਸਟੋ 'ਚ ਪਾਈਆਂ, ਪਹਿਲੇ ਸਾਲ ਹੀ ਲਾਗੂ ਕਰੀਆਂ। ਹੁਣ ਅੱਠ ਮਹੀਨੇ ਇਸ ਸਰਕਾਰ ਦੇ ਰਹਿ ਗਏ ਆ। ਅੱਠ ਮਹੀਨੇ 'ਚ ਜੇ ਤਾਂ ਇਹਨਾਂ ਨੇ ਬਜਟ 'ਚ ਦਸ ਹਜ਼ਾਰ ਕਰੋੜ ਰੁਪਏ ਦਾ ਪ੍ਰਬੰਧਨ ਕਰ ਲਿਆ, ਅਗਲੇ ਮਹੀਨੇ ਬਿੱਲ ਉਹ ਆਣਾ ਹੈਗਾ, ਬਜਟ ਆਣਾ, ਜਿਹੜਾ ਇਹਨਾਂ ਨੇ ਨਹੀਂ ਕਰਨਾ, ਮੈਂ ਅੱਜ ਵੀ ਕਹਿ ਰਿਹਾ, ਜੇ ਤਾਂ ਦਸ ਹਜ਼ਾਰ ਕਰੋੜ ਰੁਪਏ ਬਜਟ 'ਚ ਇਹਨਾਂ ਨੇ ਰੱਖ ਲਏ, ਫਿਰ ਤਾਂ ਇਹਨਾਂ ਦੀ ਇੱਕ ਸਾਲ ਵਾਸਤੇ ਵੀ ਇਹ ਪੰਜ ਸੱਤ ਮਹੀਨੇ ਲੋਕਾਂ ਨੂੰ ਇਲਾਜ ਵਾਸਤੇ ਪੈਸੇ ਦੇ ਸਕਦੇ ਆ। ਜੇ ਦਸ ਹਜ਼ਾਰ ਕਰੋੜ ਰੁਪਏ ਨਾ ਰੱਖਿਆ ਤਾਂ ਤੁਸੀਂ ਦੇਖ ਲਿਓ ਵੀ ਇਹ ਉਹੀ ਫਰਾਡ ਮਹਿਕਮਾ ਜਿਹੜਾ ਦਿੱਲੀ ਤੋਂ ਆਇਆ ਚੱਲ ਕੇ, ਉਹ ਪੰਜਾਬੀਆਂ ਦੇ ਨਾਲ ਫਰਾਡ ਕਰ ਰਿਹਾ। ਮਤਲਬ ਇਲੈਕਸ਼ਨ ਆ, ਇਲੈਕਸ਼ਨ ਈਅਰ ਆ, ਬੜੀ ਬੜੀ ਸਕੀਮਾਂ ਇਹਨਾਂ ਨੇ ਲਾਂਚ ਕਰਨੀਆਂ, ਇੱਕ ਦੋ ਕਿਸ਼ਤਾਂ ਲੋਕਾਂ ਨੂੰ ਦੇਣੀਆਂ, ਅਗਲੀਆਂ ਕਿਸ਼ਤਾਂ ਜਿਸ ਤਰ੍ਹਾਂ ਪਿਛਲੀਆਂ ਕਾਂਗਰਸ ਦੀ ਸਰਕਾਰਾਂ 'ਚ ਹੁੰਦਾ ਰਿਹਾ। ਇਹ ਸਕੀਮਾਂ ਹੁਣ ਚੰਨੀ ਨੇ ਵੀ ਅਖੀਰ 'ਚ ਆ ਕੇ ਕਿੰਨੀਆਂ ਸਕੀਮਾਂ ਲਾਂਚ ਕਰੀ ਤੀ, ਬਾਅਦ 'ਚੋਂ ਚੱਲੀਆਂ। ਸੋ ਇਸੇ ਤਰ੍ਹਾਂ ਇਹਨਾਂ ਨੇ ਵੀ ਆ ਡਰਾਮੇ ਇੱਕ ਸਾਲ 'ਚ ਕਰਨੇ ਆ। ਸੋ ਮੈਂ ਆ ਸਾਰੀਆਂ ਗੱਲਾਂ ਤੁਹਾਨੂੰ ਫੈਕਟਸ ਐਂਡ ਫਿਗਰ ਨਾਲ ਜਿਹੜੀ ਤੁਹਾਨੂੰ ਦੱਸੀਆਂ ਵੀ ਇਹ ਜਿਹੜੀ ਹੈਲਥ ਇੰਸ਼ੋਰੈਂਸ ਆ ਇੱਕ ਲੱਖ ਰੁਪਏ, ਬਾਕੀ ਸਟੇਟ ਗਵਰਨਮੈਂਟ ਨੇ ਦੇਣਾ। ਹੁਣ ਦਸ ਹਜ਼ਾਰ ਕਰੋੜ ਰੁਪਏ ਦਾ ਦੇਖ ਲਿਓ ਪ੍ਰਬੰਧ ਆ। ਵੈਸੇ ਤਾਂ ਮੈਨੂੰ ਲੱਗਦਾ ਵੀ ਇਹਨਾਂ ਨੇ ਰਲ ਗੱਡ ਜਿਹਾ ਕਰਨਾ ਹੈਗਾ ਵੀ ਜਿਹੜੀ ਸੈਂਟਰਲ ਗਵਰਨਮੈਂਟ ਦੀ ਹੈਲਥ ਇੰਸ਼ੋਰੈਂਸ ਸਕੀਮ ਆ ਪੰਦਰਾਂ ਲੱਖ ਦੀ, ਉਹ ਆ ਪੰਜ ਚਾਰ ਲੱਖ ਰੁਪਏ ਦੀਆਂ ਹੋਰ ਸਕੀਮਾਂ ਹੈਗੀਆਂ, ਉਹਨਾਂ ਨੂੰ ਕਲੱਬ ਕਲੁੱਬ ਜੀ ਕਰਕੇ ਚਾਰ ਪੰਜ ਮਹੀਨੇ ਦੇ ਇੱਕ ਗ੍ਰਾਂਟ ਜਿਹੜੀ ਇਹ ਦੇਣਗੇ। ਉਸ ਤੋਂ ਬਾਅਦ ਇਹਨਾਂ ਨੇ ਛੱਡ ਛੁੱਟ ਕੇ ਦੋ ਸੌ ਕਰੋੜ ਪਿਛਲਾ ਨਹੀਂ ਦਿਆ, ਦੋ ਚਾਰ ਸੌ ਕਰੋੜ ਇਹਦਾ ਉਧਾਰ ਕਰਨਗੇ, ਫਿਰ ਅਗਲੇ ਸਰਕਾਰ ਤੇ ਲੋਕਾਂ ਤੇ ਛੱਡ ਦੇਣਗੇ। ਜਿੰਨੇ ਪੈਸੇ ਇਹਨਾਂ ਨੇ ਖਰਚ ਕਰਨੇ ਆ ਲੋਕਾਂ ਦੇ ਇਲਾਜ ਤੇ, ਉਸ ਤੋਂ ਪੰਜ ਗੁਣਾ ਵੱਧ ਇਹਨਾਂ ਨੇ ਇਵੈਂਟ ਕ੍ਰੀਏਟ ਕਰਨਾ, ਐਡਵਰਟਾਈਜ਼ਮੈਂਟ। ਹੁਣ ਗੁਜਰਾਤ 'ਚ ਇਲੈਕਸ਼ਨ ਲੜਨੇ ਹੋਣੇ ਆ। ਜਿਹੜਾ ਅੱਜ ਇਵੈਂਟ ਕ੍ਰੀਏਟ ਕਰਿਆ ਨਾ ਜੀ, ਦਾ ਕੱਲ ਦੇ ਤੁਸੀਂ ਗੁਜਰਾਤ ਦੇ ਅਖਬਾਰ ਹੀ ਚੱਕ ਕੇ ਦੇਖ ਲਿਓ ਕੱਲੇ ਕੱਲੇ, ਹਰ ਅਖਬਾਰ 'ਚ ਆ ਜਿਹੜੀ ਦਸ ਲੱਖ ਰੁਪਏ ਦੀ ਸਕੀਮ ਆ ਨਾ ਜੀ, ਇਹਦੀ ਐਡ ਪਿਛਲੇ ਇੱਕ ਸਾਲ ਤੋਂ ਚੱਲ ਰਹੀ ਹੈ ਤੇ ਕੱਲ ਨੂੰ ਪੂਰਾ ਉੱਥੇ ਹਰੇਕ ਅਖਬਾਰ 'ਚ ਪੰਜਾਬ ਦੇ ਖਰਚੇ 'ਚ ਗੁਜਰਾਤ ਦੇ ਅੰਦਰ ਪਬਲਿਸਿਟੀ ਜਿਹੜੀ ਉਹ ਚੱਲਦੀ ਹੋਊਗੀ। ਸੋ ਇਹ ਡਾਟਾ ਕਲੈਕਟ ਕਰਨ ਵਾਸਤੇ ਔਰ ਪੂਰੇ ਹਿੰਦੁਸਤਾਨ 'ਚ ਮਸ਼ਹੂਰੀ ਕਰਨ ਵਾਸਤੇ ਜਿਹੜਾ ਅੱਜ ਇਹਨਾਂ ਨੇ ਇਵੈਂਟ।